ਗੱਲ ਆ ਕਿ ਸਾਡੇ ਗੁਰੂ ਨਾਭਾ ਦਾਸ ਜੀ ਦੀ ਰਾਤੀ ਇੱਥੇ ਮੀਟਿੰਗ ਸੀਗੀ। ਸੱਤ ਅਪ੍ਰੈਲ ਨੂੰ ਉਹਨਾਂ ਦੀ ਸ਼ੋਭਾ ਯਾਤਰਾ ਹਰ ਸਾਲ ਨਿਕਲਦੀ ਹੈ ਤੇ ਇਹਨਾਂ ਦੇ ਪੰਜਾਬ ਪ੍ਰਧਾਨ ਇੱਥੇ ਆਏ ਦੇ ਸੀਗੇ ਸਾਡੇ ਮਾਸ਼ਾ ਬਰਾਦਰੀ ਦੇ। ਮੈਂ ਵੀ ਇੱਥੇ, ਮੇਰੇ ਮਿਸਿਸ ਜਿਹੜੇ ਕਾਉਂਸਲਰ ਨੇ, ਆਪਾਂ ਵੀ ਆਏ ਦੇ ਸੀਗੇ ਇੱਥੇ, ਸਾਨੂੰ ਵੀ ਬੁਲਾਇਆ ਦਾ ਸੀਗਾ। ਤੇ ਕੁਛ ਗੁੰਡਾ ਅਨਸਰ ਜਿਹੜੇ ਆ ਇੱਥੇ ਆਣ ਕੇ ਬਾਹਰ ਖਲੋ ਗਏ ਆ ਲਾਗੇ, ਤੇ ਇਹਨਾਂ ਨੇ ਮੁੰਡਿਆਂ ਨੇ ਕਿਹਾ ਵੀ ਥੋੜ੍ਹੀ ਸਾਈਡ ਤੇ ਹੋ ਜਾਓ, ਜਨਾਨੀਆਂ ਲੰਘਣ ਡੀਆਂ ਇੱਥੇ। ਉਸੇ ਗੱਲ ਤੋਂ ਇਹਨਾਂ ਨੇ ਉਹ ਹਾਲਾਤ ਕੀਤੇ ਇੱਥੇ, ਜਿਹੜਾ ਇਹ ਵੀ ਇੱਕ ਵਾਰੀ ਕੀਤੇ ਆ, ਇਹ ਨਸ਼ਾ ਪੱਤਾ ਇਹ ਵੇਚਦੇ ਆ, ਸਾਰਾ ਕੁਛ ਇਹ ਕਰਦੇ ਆ।
ਨਸ਼ਾ ਪੱਤਾ ਵੀ
ਕਹਿੰਦੇ ਜਗਰਾਤੇ ਚ ਵੀ ਆਉਣਾ ਸੀ।
ਪਰ ਇਹਨਾਂ ਜੋ ਹਾਲਾਤ ਰਾਤ ਇੱਥੇ ਹੋਇਆ, ਇੱਥੇ ਬੰਦਾ ਮਰ ਜਾਣਾ ਸੀ। ਪੁਲਿਸ ਪ੍ਰਸ਼ਾਸਨ ਜਿਹੜਾ ਸੁੱਤਾ ਹੋਇਆ, ਇਹ ਆਣ ਕੇ ਨਾਂ ਲੈ ਹੀ ਸਾਡੀ ਪ- ਸਰਕਾਰ ਹੈਗੀ ਆ।
ਸਾਡੀ ਸਰਕਾਰ ਇੱਕ ਮਣੀ ਮਣੀ
ਤੇ ਤੇ ਅਸੀਂ ਇਹ ਮਣੀ ਮਣੀ ਨਾਂ ਦਾ ਇੱਕ ਮੁੰਡਾ ਜਿਹਨੇ ਬਹੁਤ ਹੀ ਗੁੰਡਾਗਰਦੀ ਪਾਈ ਹੈ, ਇੱਕ ਨੀਰਜ ਆ ਇੱਥੇ ਮੋਟਾ ਵਾ। ਇਹਨਾਂ ਨੇ ਜੋ ਹਾਲਾਤ ਰਾਤ ਇੱਥੇ ਹੋਇਆ, ਜਨਾਨੀਆਂ ਨੂੰ ਮਾਰਿਆ, ਮੁੰਡਿਆਂ ਨੂੰ ਮਾਰਿਆ, ਗੱਡੀ ਲੈ ਕੇ ਹਸਪਤਾਲ ਜਾ ਕੇ ਬੰਦਿਆਂ ਨੂੰ ਪਏ ਆ,
ਗੱਡੀ ਲੈ ਕੇ ਚਲ ਗਿਆ ਹਸਪਤਾਲ, ਗੱਡੀ ਵੀ ਲੈ ਕੇ
ਆਟੋ
ਔਰ ਆਟੋ ਇੱਕ ਵੱਢਿਆ ਇਹਨਾਂ ਨੇ, ਤੋੜਿਆ ਜਾ ਕੇ। ਔਰ ਇੱਕ ਸਾਡਾ ਮੁੰਡਾ ਵਾ, ਉਹਦੇ ਦੰਦ ਤੋੜ ਦਿੱਤੇ ਦੇ ਆ, ਇੱਕ ਦਾ ਸਿਰ ਪਾੜ ਦਿੱਤਾ ਦਾ, ਉਹਦੇ ਦੰਦ ਚਬਾੜਾ ਜਿਹੜਾ ਟੁੱਟ ਕੇ ਅੰਦਰ ਵੜ ਗਿਆ ਦਾ ਸਾਰਾ ਹੀ। ਜੋ ਹਾਲਾਤ ਇਹਨਾਂ ਨੇ ਕੀਤਾ ਨਾ ਮੇਰੀ ਵਾਰਡ ਦੇ ਵਿੱਚ, ਸ਼ਾਇਦ ਹੀ ਕਦੀ ਅੱਜ ਤੋਂ ਪਹਿਲਾਂ ਹੋਇਆ ਹੋਏ। ਇਸ ਚੀਜ਼ ਨੂੰ ਅਸੀਂ ਬ- ਥਾਣੇ ਰਾਤ ਅਸੀਂ ਗਏ ਆ, ਸਾਡੀ ਕੋਈ ਉੱਥੇ ਵੀ ਸੁਣਵਾਈ ਨਹੀਂ ਹੋਈ।
ਪੁਲਿਸ ਆਈ।
ਅਸੀਂ ਕਿਹਾ ਪੁਲਿਸ ਉੱਥੇ ਭੇਜੋ, ਪੁਲਿਸ ਵੀ ਇੱਥੇ ਇਹਨਾਂ ਫੇਰਾ ਮਾਰ ਕੇ ਦੌੜ ਗਈ, ਨਾ ਕੋਈ ਗੱਲ ਨਾ ਕੋਈ ਬਾਤ।
ਉੱਥੇ ਬੰਦਾ ਹੀ ਇੱਕ ਹੀ, ਉਹਨੂੰ
ਤਿੰਨ ਵਾਰੀ ਹਮਲਾ ਕੀਤਾ ਜੀ।
ਇੱਕ ਤਿੰਨ ਵਾਰੀ ਸਾਡੇ ਤੇ ਇੱਥੇ ਹਮਲਾ ਕੀਤਾ, ਡੇਢ ਦੋ ਵਜੇ ਤੱਕ ਸਾਡੇ ਤੇ ਇੱਥੇ ਹਮਲੇ ਹੁੰਦੇ ਰਹੇ ਆ।
ਕੀ ਕਰਨਾ?
ਤਿੰਨ ਵਾਰੀ ਉਹਨੇ ਕਿਹਾ ਵਾ ਕਿ ਅਸੀਂ ਆਮ ਆਦਮੀ ਪਾਰਟੀ ਦੇ ਬੰਦੇ ਆ।
ਭਾਈ ਇਹਨਾਂ ਦੀ ਕੋਈ ਪ-
ਤਿੰਨ ਵਾਰੀ ਉਹਨੇ ਕਿਹਾ ਵਾ।
ਭਾਈ ਇਹਨਾਂ ਦੀ
ਅਸੀਂ ਮੰਗ ਕਰਦੇ ਆ ਵੀ ਜੇ ਇਹਨਾਂ ਨੇ ਪੁਲਿਸ ਪ੍ਰਸ਼ਾਸਨ ਨੇ ਨਾ ਸਾਡਾ ਕੋਈ ਹੱਲ ਸੋਚਿਆ ਨਾ ਕੀਤਾ, ਤੇ ਅਸੀਂ ਅੱਜ ਐਸਐਸਪੀ ਦੇ ਚੱਲੇ ਆ, ਉੱਥੇ ਧਰਨਾ ਦੇਣ ਲੱਗੇ ਆ, ਨਹੀਂ ਤਾਂ ਅਸੀਂ ਮਰਨ ਵਰਤਾ ਰੱਖਾਂਗੇ।
ਕੋਈ ਪਿਛਲੀ ਵੀ ਇਹਨਾਂ ਦੀ ਕੋਈ ਲਾਗਤਬਾਜੀ ਜਾਂ
ਨਹੀਂ ਜੀ ਨਹੀਂ, ਸਾਡੇ ਮੁੰਡੇ ਕਦੀ ਕਿਸੇ ਨਾਲ ਲੜਦੇ ਨਹੀਂ, ਕੋਈ ਇੱਥੇ ਨਸ਼ਾ ਨਹੀਂ ਪੀਂਦਾ, ਨਾ ਕੋਈ ਗੱਲ ਨਾ ਕੋਈ ਬਾਤ।
ਨਾਭਾ ਦਾ ਦੀ ਕਮੇਟੀ
ਨਾਭਾ ਦਾਸ ਦੀ ਮੀਟਿੰਗ ਆ ਔਰ ਇਹਨਾਂ ਨੇ ਉਹ ਕੀਤਾ ਨਾਭਾ ਦਾਸ ਦਾ, ਮਾਸ਼ਿਓ ਤੁਹਾਨੂੰ ਛੱਡਣਾ ਨਹੀਂ, ਘੁਮਿਆਰੋ ਤੁਹਾਨੂੰ ਛੱਡਣਾ ਨਹੀਂ। ਇਹ ਇਹਨਾਂ ਨੇ ਬੜਾ ਮਾੜਾ ਹਾਲ ਕੀਤਾ, ਇਹਨਾਂ ਨੇ ਸਾਡੀਆਂ ਜਨਾਨੀਆਂ ਵੀ ਨਹੀਂ ਬਖਸ਼ੀਆਂ ਇਹਨਾਂ ਨੇ।
ਜਨਾਨੀਆਂ ਕਿੰਨੀਆਂ ਸੱਟਾਂ ਲੱਗੀਆਂ?
ਇੱਟਾਂ ਰੋੜੀਆਂ ਸਾਰੇ ਦੇ ਸੱਟਾਂ ਲੱਗੀਆਂ ਸਾਰਿਆਂ ਦੇ।
ਭਾਈ ਲੋਕਲ ਹੀ ਆ ਉਹ ਦੋ ਮੁੰਡੇ ਲੋਕਲ ਹੀ ਆ?
ਹਾਂ, ਲੋਕਲ ਹੀ ਹੈ ਲੋਕ।
ਸਰ, ਬੇਨਤੀ ਹੈ ਵੀ ਅਸੀਂ ਗੁਰੂ ਨਾਭਾ ਦਾਸ ਮਹਾਸਮਿਤੀ ਪੰਜਾਬ ਵੱਲੋਂ ਇੱਕ ਸ਼ਹਿਰ ਕਮੇਟੀ ਦੇ ਸਹਿਯੋਗ ਦੇ ਨਾਲ, ਮੈਂ ਰਮੇਸ਼ ਅ, ਸਿਟੀ ਪ੍ਰੈਜ਼ੀਡੈਂਟ, ਤੇ ਇੱਕ ਮਹੱਲਾ ਵਾਈਜ਼ ਦੇ ਮੀਟਿੰਗ ਰੱਖੀ ਸੀ ਤਾਂ ਕਿ ਸੱਤ ਅਪ੍ਰੈਲ ਦੀ ਜਿਹੜੀ ਸ਼ੋਭਾ ਯਾਤਰਾ ਅਸੀਂ ਗੁਰੂ ਨਾਭਾ ਦਾਸ ਦੀ ਕੱਢਣੇ ਆ, ਉਹਨਾਂ ਦੇ ਸੰਬੰਧ ਵਿੱਚ ਇਹਨਾਂ ਨੂੰ ਨਿਯੋਤਾ ਦੇਣ ਆਏ ਸੀ, ਉਹ ਅ, ਸਲਾਹ ਮਸ਼ਵਰਾ ਕਰਨ ਆਏ ਸੀ। ਤੋ ਮੀਟਿੰਗ ਬੜੇ ਵਧੀਆ ਮਾਹੌਲ 'ਚ ਚਲੀ। ਸਾਡੀ ਅ, ਬਰਾਦਰੀ ਜਿਹੜੀ ਅਸੀਂ ਪਹਿਲੇ ਅ, ਕਹਿੰਦੇ ਵੀ ਅਸੀਂ ਸੋਚਿਆ ਵੀ ਇੱਕ ਵਜੇ ਰੱਖੋ, ਫਿਰ ਸਾਡੇ ਅ, ਜੀ ਸਾਡੇ ਮ- ਮਿਹਨਤ ਮਜ਼ਦੂਰ ਵਾਲੇ ਬੰਦੇ ਨੇ, ਕਹਿੰਦੇ ਸੱਤ ਵਜੇ ਦਾ ਪ੍ਰੋਗਰਾਮ ਰੱਖ ਲਓ, ਸਾਰੇ ਇਕੱਠੇ ਹੋ ਹੋ ਜਾਣਗੇ, ਬਰਾਦਰੀ ਇਕੱਠੀ ਹੋਏਗੀ ਤੇ ਆਪਾਂ ਸ- ਸਲਾਹ ਸੂਤਰ ਕਰਾਂਗੇ।
ਜਦੋਂ ਇਕੱਠੇ ਹੋਏ ਤਾਂ ਕੀ ਗੱਲਬਾਤ ਹੋਈ ਫਿਰ?
ਉਹ ਗੱਲਬਾਤ ਆਈ ਸੱਤ ਅਪ੍ਰੈਲ ਦੀ ਸ਼ੋਭਾ ਯਾਤਰਾ ਅ, ਦੇ ਸੰਬੰਧ ਵਿੱਚ ਅ, ਆਪਾਂ ਲੋਕਾਂ ਨੂੰ, ਬਰਾਦਰੀ ਨੂੰ ਕਿਹਾ ਔਰ ਵਧੀਆ ਮਾਹੌਲ 'ਚ ਬ- ਮੀਟਿੰਗ ਸੰਪੰਨ ਹੋ ਗਈ। ਤੇ ਸੰਪੰਨ ਹੋਣ ਦੇ ਨਾਲ ਆਪਾਂ ਆਪਾਂ ਆਏ ਉੱਥੇ ਗਏ ਆ ਅ, ਸ਼ਹਿਰ ਦੇ ਮੋੜ ਤੇ ਹੀ ਗਏ ਆ ਤੇ ਪਿੱਛੋਂ ਸਾਨੂੰ ਫੋਨ ਆ ਗਿਆ ਵੀ ਇੱਟ ਰੋੜਾ ਬੜਾ ਚੱਲਣ ਡਿਆ ਇੱਥੇ, ਪ੍ਰਧਾਨ ਜੀ ਆਓ, ਇੱਥੇ ਬੜੇ ਖੂਨ ਖਰਾਬਾ ਹੋ ਗਿਆ। ਔਰ ਅਸੀਂ ਬਾਅਦ 'ਚ, ਅ, ਜਦੋਂ ਅਸੀਂ ਅ, ਥਾਣੇ ਵੀ ਗਏ ਆ, ਬਾਅਦ 'ਚ ਬੰਦੇ ਸਾਡੇ ਕੁਝ ਹਸਪੀਟਲ ਹਸਪੀਟਲ ਸੁੱਟ ਦਿੱਤੇ ਤੇ ਉਹ ਤੇ ਕੁਝ ਹਸਪੀਟਲ ਬਾਅਦ ਵੀ ਉੱਥੇ ਵੀ ਹਮਲਾ ਕੀਤਾ ਇਹਨਾਂ ਨੇ ਬਾਅਦ 'ਚ ਜਾ ਕੇ। ਤੋ ਅਸੀਂ ਸਰਕਾਰ ਅੱਗੇ ਬੇਨਤੀ ਕਰਨੀ ਆ, ਸਾਡੀ ਕਿ ਕਿਸੇ ਪਾਰਟੀ ਨਾਲ ਕੋਈ ਇੱਦਾਂ ਦਾ ਹੈਗੀ ਨਹੀਂ। ਅਸੀਂ ਅ, ਗਰੀਬ ਜਨਤਾ, ਅ, ਸ਼ਾਂਤੀਮਈ ਲੋਕ ਆ, ਮਿਹਨਤ ਮਜ਼ਦੂਰ ਲੋਕ ਆ, ਦੱਲੇ ਅ, ਦੱਬੇ ਕੁਚਲੇ ਲੋਕ ਆ।
ਕਿੰਨੇ ਕਿੰਨੇ ਕੁ ਬੰਦੇ ਜ਼ਖਮੀ ਹੋਏ ਜੀ?
ਉਹ ਸਾਡੇ ਪੰਜ ਸੱਤ ਬੰਦੇ ਜ਼ਖਮੀ ਹੋਏ, ਸਾਡੇ ਬੀਬੀਆਂ ਜ਼ਖਮੀਆਂ ਕਰ ਗਏ। ਸੋ ਸੋ ਸਾਡੇ ਕਿਸੇ ਨਾਲ ਵੈਰ ਨਹੀਂ ਨਾ ਇਹ ਇਹ- ਇਹ ਲੋਕ ਨਾ ਕੋਈ ਨਸ਼ਾ ਕਰਦੇ ਨੇ, ਇਸ- ਥੱਕੇ ਟੁੱਟੇ ਆਉਂਦੇ ਨੇ ਵਿਚਾਰੇ ਸ਼ਾਮ ਨੂੰ ਤੇ ਆਪਣਾ ਕੰਮ ਕਰਕੇ ਤੇ ਅ, ਹੋਰ ਕਰਦੇ ਆ। ਕੋਈ ਮੰਗ ਸਰ ਸਰ ਇਹੀ ਹੈ ਵੀ ਸਰਕਾਰ ਨੂੰ ਬੇਨਤੀ ਹੈ ਵੀ ਇਹਨਾਂ ਲੋਕਾਂ ਨੂੰ ਜਿਹੜਾ ਨਾ ਅ, ਕੰਮ ਕਰਕੇ ਇਹਨਾਂ ਨੂੰ ਫੜ ਕੇ ਤੇ ਇਹਨਾਂ ਦੀ ਅਗਲੀ ਕਾਰਵਾਈ ਇਹਨਾਂ ਨੂੰ ਅ, ਕੀਤੀ ਜਾਵੇ ਤਾਂ ਕਿ ਸਾਡੇ ਸਮਾਜ ਵਿੱਚ ਜਿਹੜੇ ਇਹੋ ਜਿਹੇ ਅ, ਅਨਸਰ ਹੋਏ ਸਮਾਜ 'ਚ ਰਹਿੰਦੇ ਨੇ, ਉਹਨਾਂ ਨੂੰ ਨੱਥ ਪਾਈ ਜਾਏ ਤਾਂ ਕਿ ਸਾਡਾ ਅਸੀਂ ਲੋਕ ਚੈਨ ਸੇ ਅ, ਜੀ ਸਕੀਏ।
ਕੀ ਮੰਗ ਕੀ ਕਰਦੇ ਹੁਣ ਭਾਜੀ?
ਕਿਹੜੀ ਜਗ੍ਹਾ, ਮਹੱਲਾ ਕਿਹੜਾ ਜਿੱਥੇ ਘਟਨਾ?
ਇਹ ਇਸਲਾਮਾਬਾਦ ਮਹੱਲਾ ਜੀ, ਬੜੇ ਸ਼ਾਂਤਮਈ ਲੋਕ ਨੇ, ਹਰ ਸਾਲ ਦੀ ਅ, ਤਰ੍ਹਾਂ ਤੋਂ ਸ਼ੋਭਾ ਯਾਤਰਾ ਦੇ ਲੰਗਰ ਲਾਉਂਦੇ ਨੇ ਔਰ ਵਧੀਆ ਵਧੀਆ ਪ੍ਰੋਗਰਾਮ ਕਰਦੇ ਨੇ।
ਨਾਮ ਕੀ ਪ੍ਰਧਾਨ ਜੀ ਤੁਹਾਡਾ?
ਅ, ਰਮੇਸ਼ ਕੁਮਾਰ ਹੈ ਮੇਰਾ ਸਿਟੀ ਪ੍ਰੈਜ਼ੀਡੈਂਟ। ਪੰਜਾਬ ਦੇ ਪ੍ਰਧਾਨ ਨੇ, ਅ, ਚੇਅਰਮੈਨ ਸਾਹਿਬ ਜੀ ਵੀ ਆਏ ਸੀ, ਅ, ਮੇਵਾ ਦੇ ਪ੍ਰੈਜ਼ੀਡੈਂਟ ਵੀ ਆਏ ਸੀ, ਅ, ਅ, ਵਾਈਸ ਪ੍ਰੈਜ਼ੀਡੈਂਟ ਵੀ ਆਏ ਸੀ, ਪੂਰੀ ਸਮੁੱਚੀ ਟੀਮ ਆਈ ਸੀ। ਔਰ ਉਹ ਚੌਧਰੀ ਸਾਹਿਬ ਸਾਡੇ ਅ, ਕਿਸੇ ਕੰਮ ਦਿੱਲੀ ਚੱਲ ਗਏ, ਉਹਨਾਂ ਨੇ ਵੀ ਆਉਣਾ ਸੀ। ਇਸ ਕਰਕੇ ਸਾਡੀ ਬਰਾਦਰੀ ਅੱਗੇ ਬੇਨਤੀ ਆ ਅ, ਪ੍ਰਸ਼ਾਸਨ ਅੱਗੇ ਕਿ ਸਾਨੂੰ ਮਤਲਬ ਇਨਸਾਫ ਦਵਾਇਆ ਜਾਏ।
ਕੀ ਨਾਂ ਜੀ?
ਮੇਰਾ ਨਾਮ ਸਰ ਦੀਪਕ ਅੰਗੁਰਾਲ। ਸਰ, ਮੇਰਾ ਫਰੈਂਡ ਆਇਆ ਸੀ ਨੀਰਜ ਕੰਮ ਤੋਂ ਅਤੇ ਇਹਨਾਂ ਦਾ ਆਪਣੇ ਬਾਬੇ ਨਾਭੇ ਦਾਸ ਦੀ ਮੀਟਿੰਗ ਚੱਲਦੀ ਇਹਨਾਂ ਦੀ, ਅਤੇ ਜਦੋਂ ਬ- ਬਾਬੇ ਨਾਭੇ ਦਾਸ ਦੀ ਮੀਟਿੰਗ ਮੁੱਕੀ ਆ ਅਤੇ ਇਹ ਮੇਰੇ ਫਰੈਂਡ ਨੂੰ ਕਾਕਾ ਮੁੰਡਾ ਸੀ ਅਤੇ ਉਹਨਾਂ ਦੀ ਪੁਰਾਣੀ ਕੋਈ ਰੰਜਿਸ਼ ਹੈਗੀ ਸੀ, ਮੇਰੇ ਮੇਰੇ ਫਰੈਂਡ ਨੂੰ ਨੀਰਜ ਨੂੰ ਪੈ ਗਏ ਪੰਜ ਸੱਤ ਜਣੇ। ਅਸੀਂ ਉੱਧਰੋਂ ਲੰਘ ਖਲੋਤੇ ਰਹੇ ਅਤੇ ਇਹਨਾਂ ਨੇ ਅਸੀਂ ਉਹਨਾਂ ਨੂੰ ਛੁਡਾਇਆ। ਮੈਂ ਬਹੁਤ ਵਾਰ ਬੰਦਾ ਸਰ, ਇਲੈਕਸ਼ਨ ਲੜੀ ਵੀ ਆ, ਮੈਂ ਯੂਥ ਦਾ ਪ੍ਰਧਾਨ ਆ ਆਮ ਆਦਮੀ ਪਾਰਟੀ ਦਾ। ਅਤੇ ਸਰ, ਇੱਥੇ ਜਦੋਂ ਇਹਨਾਂ ਦਾ ਝਗੜਾ ਝੁਗੜਾ ਹੋਇਆ, ਇਹਨਾਂ ਨੂੰ ਸਮਝਾ ਕੇ ਇਹਨਾਂ ਨੂੰ ਸਰ ਮੈਂ ਇੱਥੇ ਲਿਆਂਦਾ ਸਰਕਾਰੀ ਹੋਸਪਿਟਲ ਬੱਬਰੀ। ਅਤੇ ਸਰ, ਕੋਈ ਗੋਲਡੀ ਨਾਂ ਦਾ ਸ਼ਖਸ ਮੁੰਡਾ ਵਾ, ਗੋਲਡੀ ਜੱਟ ਕਹਿੰਦੇ ਆ ਉਹਨੂੰ, ਗੋਲਡੀ, ਕਾਕਾ, ਭਾਨੂ, ਸਰ ਇਹ ਪੰਜ ਸੱਤ ਬੰਦੇ ਇੱਥੇ ਆਏ, ਵੀਹ ਪੱਚੀ ਜਾਣੇ ਸੀ। ਇਹਨਾਂ ਨੇ ਸਰ ਮੇਰੇ 'ਤੇ ਵੀ ਹਮਲਾ ਕੀਤਾ, ਮੇਰੇ ਦਸਤੇ ਮਾਰੇ ਇਹਨਾਂ ਨੇ, ਚਪੇੜਾਂ ਮਾਰੀਆਂ। ਅਤੇ ਸਰ, ਜੋ ਵੀ ਹੋ ਰਿਹਾ ਵਾ ਇਹ ਸਰ ਆਪਣੇ ਕੋਈ ਭੁੱਟੋ ਐਮ ਸੀ ਹੋ ਗਈ ਕਾਂਗਰਸ ਦਾ, ਉਹਨੇ ਸਰ ਆਪਣੇ ਇਹਨਾਂ ਨੂੰ ਸ਼ਹਿ ਬੂਹ ਦੇ ਕੇ ਅਤੇ ਸਾਡੇ ਸਾਡੇ 'ਤੇ ਹਮਲਾ ਕਰਾਇਆ। ਇਹ ਵੀ ਸਰ ਪੋਲੀਟੀਕਲ ਸਿਸਟਮ ਹੋ ਰਿਹਾ ਸਾਰਾ ਹੀ। ਇਸ ਕਰਕੇ ਸਰ ਅਸੀਂ ਜੋ ਵੀ ਕਹਿੰਦੇ ਹਾਂ, ਇਸ ਪ੍ਰਸ਼ਾਸਨ ਨੂੰ ਇਹੀ ਚਾਹੁੰਦੇ ਹਾਂ ਵੀ ਸਾਡੀ ਸੁਣਵਾਈ ਹੋਏ, ਸਾਡੇ ਜੋ ਵੀ ਹੈਗਾ ਵਾ। ਸਰ, ਤੁਹਾਡੇ ਤੁਸੀਂ ਦੇਖੋ ਸਰ ਜੋ ਦੇਖਣਾ। ਝਗੜਾ ਸਰ ਆਪਣੇ ਖੂਹ ਦੀ ਗਲੀ 'ਚ ਆਈ ਸਰ, ਜੱਟਾਂ ਦੀ ਬੰਬੀ ਲਾਗੇ। ਸਾਡੇ ਸਰ ਤਿੰਨ ਬੰਦੇ ਜ਼ਖਮੀ ਹੋਏ ਆ ਸਰ।
ਤੁਹਾਡੇ ਬੰਦੇ ਨੂੰ।
ਬੰਦਿਆਂ ਦੀ ਕੰਡੀਸ਼ਨ ਆਹੀ ਹੈ ਵੀ ਸਰ ਇੱਕ।
ਬੰਦਾ ਸਾਡਾ ਇੱਥੇ ਦਾਖਲ ਕਰਾਇਆ ਦਾ ਹੋਸਪਿਟਲ, ਇੱਕ ਦੀ ਸਰ ਪਸਲੀ 'ਤੇ ਸੱਟ ਲੱਗੀ ਦੀ, ਜਿਹੜੇ ਦੱਬ ਆ ਗਈ ਦੀ ਆ, ਉਹ ਇੱਟ ਮਾਰਤੀ ਸੀ ਉਹਨਾਂ ਨੇ ਅਤੇ ਬਾਕੀ ਸਰ ਮੇਰੇ ਵੀ ਇਹਨਾਂ ਨੇ ਮਾਰੀਆਂ। ਅਤੇ ਜਦ ਇਹਨਾਂ ਦੇ ਮੇਰਾ ਜਿਹੜਾ ਫਰੈਂਡ ਸੀ ਨੀਰਜ ਸਰ, ਇਹ ਇਹਨਾਂ ਦੇ ਘਰ ਆਣ ਕੇ ਪੈ ਗਏ, ਇਹਨਾਂ ਨੇ ਰੋੜੇ ਰੂੜੇ ਮਾਰੇ। ਫਿਰ ਸਰ ਅਸੀਂ ਆਪਣੇ ਐਡਵਾਂਸ ਦੇ ਵਿੱਚ ਜੋ ਸਾਨੂੰ ਸਹੀ ਲੱਗਾ, ਜੋ ਸਾਡੇ ਘਰ ਬੰਦਾ ਸਰ ਆ ਗਿਆ, ਅਸੀਂ ਆਪਣੇ ਐਡਵਾਂਸ 'ਚ ਜੋ ਕੀਤਾ ਆਪਣੀ ਆਪਣੀ ਸੇਫਟੀ ਵਾਸਤੇ ਕੀਤਾ ਜੋ ਕੀਤਾ।
ਹਮਲਾ ਕੀਤਾ?
ਉੱਧਰੋਂ ਸਰ ਵੀਹ ਪੱਚੀ ਪਲੱਸ ਬੰਦੇ ਹੈਗੇ ਸੀ।
ਤੁਸੀਂ ਕਿੰਨੇ ਆਣੇ?
ਅਸੀਂ ਸਰ ਚਾਰ ਪੰਜ ਜਣੇ ਬਸ ਘਰ।
ਕੀ ਮੰਗ?
ਅਸੀਂ ਸਰ ਮੰਗ ਇਹੀ ਕਰਦੇ ਹਾਂ ਵੀ ਜੋ ਵੀ ਹੋਵੇ ਸਾਡਾ ਸਮੱਸਿਆ ਸਰ ਸਾਡੇ ਸੁਣੇ ਸਾਡੀ ਸਰ ਸਾਡੀ ਸਰ ਸੁਣਵਾਈ ਨਹੀਂ ਹੁੰਦੀ। ਇਸ ਕਰਕੇ ਸਰ ਇਹੀ ਆ ਵੀ ਜੋ ਵੀ ਹੁੰਦਾ ਸਰ ਪੋਲੀਟੀਕਲ ਸਿਸਟਮ ਨਾਲ ਹੁੰਦਾ ਸਰ। ਅਸੀਂ ਤਾਂ ਪਰੇਸ਼ਾਨ ਹੋ ਗਏ ਦੇ ਹਾਂ। ਜਦੋਂ ਅਸੀਂ ਲੰਘਦੇ ਹਾਂ ਸਰ, ਜਿਹੜਾ ਭੁੱਟੋ ਐਮ ਸੀ ਉਹ ਸਰ ਸਾਨੂੰ ਗਾਲਾਂ ਕੱਢ ਦਿੰਦਾ ਵਾ। ਚਾਰ ਸੌ ਬਵੰਜਾ ਦਾ ਪਰਚਾ ਸਰ ਇਹਨੇ ਮੇਰੇ 'ਤੇ ਝੂਠਾ ਕਰਵਾ ਤਾ। ਝਗੜਾ ਸਰ ਗਲੀ 'ਚ ਹੋਇਆ, ਘਰ ਕਿਸੇ ਦਾ, ਅਤੇ ਸਰ ਇਹਨਾਂ ਨੇ ਮੇਰੇ 'ਤੇ ਪਰਚਾ ਕਰਾ ਤਾ ਚਾਰ ਸੌ ਬਵੰਜਾ ਦਾ। ਇਹ ਸਰ ਹੁਣ ਤੁਸੀਂ ਦੱਸੋ ਵੀ ਗਲੀ ਦੇ ਵਿੱਚ ਇੱਕ ਝਗੜਾ ਹੋਵੇ ਮੋਹਤਬਾਰ ਬੰਦਿਆਂ ਦਾ ਆਪਸ 'ਚ, ਅਤੇ ਚਾਰ ਸੌ ਬਵੰਜਾ ਗਲੀ ਦੇ ਵਿੱਚ ਲੱਗਦੀ ਹੈ ਜਾਂ ਕਿਸੇ ਦੇ ਘਰ ਪੈਣ ਨਾਲ ਵਿੱਚ ਲੱਗਦੀ ਹੈ ਸਰ? ਜਦੋਂ ਸਰ ਇਹਨਾਂ ਦਾ ਝਗੜਾ ਮੁੱਕਿਆ ਵਾ, ਮੈਂ ਸਰ ਇਹਨਾਂ ਨੂੰ ਹੋਸਪਿਟਲ ਲਿਆਂਦਾ ਇੱਥੇ ਬੱਬਰੀ ਸਰਕਾਰੀ ਹੋਸਪਿਟਲ ਸਰ। ਗੋ ਇੱਥੇ ਜਦੋਂ ਅਸੀਂ ਆਏ ਹਾਂ, ਇਹਨਾਂ ਨੇ ਸਰ ਇਹਨਾਂ ਦਾ ਮਰੀਜ਼ ਵੀ ਇੱਥੇ ਦਾਖਲ ਕੀਤੇ ਦਾ ਸੀ ਸਰ। ਇਹਨਾਂ ਨੇ ਗੋਲਡੀ ਜੱਟ ਦਾ ਸ਼ਖਸ ਮੁੰਡਾ ਵਾ ਕੋਈ ਅਤੇ ਕਾਕਾ ਭਾਨੂੰ ਗੋਲੂ, ਇਹਨਾਂ ਨੇ ਸਰ ਪਲੱਸ ਪੱਚੀ ਬੰਦੇ ਸੀ, ਇਹਨਾਂ ਨੇ ਸਰ ਮੇਰੇ 'ਤੇ ਹਮਲਾ ਕਰਤਾ ਸਰ। ਕੈਮਰੇ ਦੇ ਵਿੱਚ ਇਹਨਾਂ ਦੀ ਵੀਡੀਓ ਆਈ ਦੀ ਆ। ਇਹਨਾਂ ਸਰ ਫੁੱਲ ਬਦਮਾਸ਼ੀ ਕੀਤੀ ਇਹਨਾਂ ਨੇ। ਇਹਨਾਂ ਨੇ ਦਾਤਰ, ਕਿਰਪਾਨਾਂ ਜੋ ਇਹਨਾਂ ਕੋਲ ਹੋਇਆ ਇਹਨਾਂ ਨੇ ਸਾਡੇ ਸਰ ਸਾਡੇ 'ਤੇ ਸਭ ਕੁਛ ਇਹਨਾਂ ਨੇ ਮਤਲਬ ਵੀ ਪੂਰਾ ਸਰ ਇਹਨਾਂ ਨੇ ਅਟੈਕ ਕੀਤਾ ਵਾ ਸਰ। ਅਸੀਂ ਆਪਣੀ ਬਹੁਤ ਮੁਸ਼ਕਲ ਬਚੇ ਵੀ ਜਾਨ ਬਚਾ ਕੇ ਜਿੱਦਾਂ ਵੀ ਕੱਟਿਓ ਸਰ ਇੱਥੋਂ।
ਸਰ, ਮੇਰਾ ਨਾਂ ਨੰਨੂ ਹੈ। ਸਰ, ਮੈਂ ਤਾਂ ਘਰ ਹੀ ਆਪਣੇ ਅਤੇ ਇਹਨਾਂ ਦੀ ਬਾਹਰ ਲੜਾਈ ਹੁੰਦੀ ਸੀ। ਮੈਂ ਜਿੱਦਾਂ ਹੀ ਨਿਕਲਿਆ ਤਾਂ ਇਹਨਾਂ ਨੇ ਮੇਰੇ ਇੱਟ ਮਾਰਤੀ ਸਿਰ 'ਚ। ਇਹ ਸਰ ਪਤਾ ਨਹੀਂ ਬਾਹਰੋਂ ਹੀ ਆ, ਉਹ ਉੱਧਰੋਂ ਇੱਟਾਂ ਮਾਰਦੇ ਆਉਂਦੇ, ਮੈਂ ਆਪਣੇ ਗੇਟ 'ਚ ਬਾਹਰ ਨਿਕਲਿਆ, ਬਸ ਉਹਨਾਂ ਨੇ ਇੱਟ ਮਾਰਤੀ। ਮੈਂ ਉਸ ਤੋਂ ਬਾਅਦ ਆਪਣਾ ਸਿਰ ਲੈ ਕੇ ਅਤੇ ਮੈਂ ਵਾਈਫ ਨਾਲ ਇੱਥੇ ਆ ਗਿਆ ਆਪਣੀ। ਉਹ ਭਾਈ ਪੱਚੀ ਤੀਹ ਜਣੇ ਹੈਗੇ ਜੀ। ਇੱਥੇ ਸਰ ਬਾਹਰ ਅਸੀਂ ਤਾਂ ਮੈਂ ਤਾਂ ਅੰਦਰ ਹੀ ਮੇਰੀ ਆਪਣੀ ਵਾਈਫ ਨਾਲ ਅਤੇ ਬਾਹਰ ਇੱਥੇ ਬਰਾਂਡੇ 'ਚ ਉਹ ਕਾਫੀ ਮੁੰਡੇ ਆਏ ਦੇ ਸੀ, ਆਪਣੇ ਹੱਥ ਹੱਥ ਉਹ ਲੈ ਕੇ ਆਪਣੇ ਹਥਿਆਰ ਲੈ ਕੇ ਆਏ ਦੇ ਸੀ। ਉਹ ਇਹਨਾਂ ਮੁੰਡੇ ਨੂੰ ਪੈ ਗਏ ਇੱਕ ਨੂੰ। ਉਹ ਚੌਂਕੀਦਾਰ ਅੰਦਰ ਰਾਤ ਨੂੰ ਜਿਹੜੇ ਮਤਲਬ ਪੁਲਿਸ ਵਾਲੇ ਲਾਏ ਦੇ ਆ, ਉਹਨਾਂ ਦੇ ਵੀ ਮਾਰੀਆਂ ਉਹਨਾਂ ਨੇ, ਉਹਨਾਂ ਦੇ ਵੀ ਬਿਆਨ ਲੈ ਲਓ। ਤੇ ਇੱਥੇ ਰਾਤੀ ਇੱਕ ਮੁਲਾਜ਼ਮ ਹੁੰਦਾ, ਉਹਦੇ ਵੀ ਮਾਰੀ ਲੱਤ 'ਤੇ ਇਹਨਾਂ ਨੇ। ਨਹੀਂ ਸਰ, ਹਮਲਾ ਹੀ ਕਿੱਥੇ ਜਾਣਾ ਸਰ, ਮੈਂ ਤਾਂ ਮੈਂ ਕੱਲ੍ਹ ਆਇਆ ਬਟਾਲੇ ਸਰ ਸ਼ਾਮੀ, ਮੈਂ ਤਾਂ ਹਾਲੇ ਰੋਟੀ ਖਾਣ ਲੱਗਾ ਸੀ ਘਰ ਸਰ।
ਪੇਟ ਤੇ ਆਦਾ ਕੋਈ ਗੱਲ ਨਹੀਂ, ਪਾਰਲਰ ਸਵੇਰੇ ਮੈਂ ਜਾਣਾ ਵਾ, ਸਵੇਰੇ ਮੈਂ ਚੱਲ ਜਾ, ਮੰਮੀ ਨੇ ਆਉਣਾ ਸਵੇਰੇ ਉੱਤੇ ਤੇ ਮੈਂ ਉਹ ਤੋਂ ਮੈਂ ਕਿੱਥੋਂ ਬਣਾਉਣੇ ਆ? ਤੂੰ ਵੀਡੀਓ ਕਰਾ ਕਰਾ ਕੇ ਦੋਸਤੋ ਵੇਖ ਲੈ ਭਾਈ, ਆ ਕੀ ਕੰਮ ਲਾਵਾ ਵੜਦਾ ਮੈਂ ਤਾਂ ਕਹਿਣਾ ਝੂਠ ਮਾਰਦਾ ਸੀ। ਆ ਗਿਆ।